ਲਓ ਬਾਈ ਮਿੱਤਰੋ, ਆਪਾਂ ਭੁੱਚੋ ਕਿਸਾਨ ਮੇਲੇ ਤੇ ਪਹੁੰਚੇ ਆ ਤੇ ਆਹ ਇੱਕ ਕੱਟੀ ਲੈ ਕੇ ਪਹੁੰਚਿਆ ਭਰਾ, ਤੇ ਕੱਟੀ ਬਾਰੇ ਆਪਾਂ ਪੂਰੀ ਡਿਟੇਲ ਲਵਾਂਗੇ, ਇਹਦੇ ਨਾਲ ਕਰਾਂਗੇ ਭਰਾ ਨਾਲ ਗੱਲਬਾਤ। ਤੇ ਜਿੰਨਾ ਮੇਲਾ ਗਿਆ ਇਸ ਕੱਟੀ ਨੂੰ ਖੜ ਖੜ ਤੱਕਦਾਗਾ। ਦੀਪ ਸਿੰਘ ਜੀ, ਹੋਰ ਕਿਵੇਂ ਆ ਪਿੰਡ ਵਾਲਿਓ? ਤੇ ਆਹ ਦੇਖੋ, ਇਸ ਕੱਟੀ ਕੋਲੇ ਸਾਰਾ ਮੇਲਾ ਆ ਕੇ ਰੁਕਦਾਗਾ। ਤੇ ਹੁਣ ਮਾਲਕ ਨਾਲ ਇਸ ਕੱਟੀ ਬਾਰੇ ਕਰਦੇ ਆ ਗੱਲਬਾਤ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਹੋਰ ਠੀਕ ਠਾਕ ਆ ਜੀ?
ਹਾਂ ਠੀਕ ਆ ਜੀ, ਤੁਹਾਡਾ ਸਾਰਾ ਚੈਨਲ ਦੇਖ ਵਾਲੇ ਵੀਰਾਂ ਨੂੰ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ।
ਤੇ ਬਾਈ ਜੀ ਆਪਣੀ ਇਸ ਕੱਟੀ ਦੀ ਡਿਟੇਲ ਜ਼ਰੂਰ ਦੱਸੋ ਆਪਣੇ ਦੋਸਤਾਂ ਨੂੰ।
ਇਹ ਜੀ ਪੰਜਵਾਂ ਮਹੀਨਾ ਤੀਹ ਤਰੀਕ ਦਾ ਜਨਮ ਆ ਜੀ ਇਹਦਾ, ਤਿੰਨ ਮਹੀਨਿਆਂ ਦੀ ਹੋ ਗਈ ਜੀ।
ਅੱਛਾ ਜੀ, ਠੀਕ ਆ ਜੀ। ਤਿੰਨਾਂ ਦੀ?
ਹਾਂ ਜੀ,
ਤਿੰਨਾਂ ਮਹੀਨਿਆਂ ਦੀ ਹੋ ਗਈ।
ਇਹਦੀ ਮਾਂ ਤਾਂ ਸਰਕਾਰੀ ਸੀਮਨ ਦੀ ਆ ਜੀ, ਹਰਿਆਣੇ ਦੇ ਦੀ।
ਠੀਕ ਠੀਕ ਆ ਜੀ, ਠੀਕ ਆ ਜੀ। ਤੇ ਇਹ ਆਪ ਕਿਹੜੇ ਦੀ ਹੈ ਜੀ?
ਆਪ ਇਹ ਲక్ష్ਮੀ ਡੇਅਰੀ ਫਾਰਮ ਵਾਲੇ ਕੋਹੇਨੂਰ ਦੀ ਆ ਜੀ।
ਕੋਹੇਨੂਰ ਦੀ ਆ ਗਈ ਹੈ।
ਹਾਂਜੀ,
ਠੀਕ ਆ ਜੀ। ਤੇ ਇਹਦੀ ਮਾਂ ਦਾ ਕੀ ਰਿਕਾਰਡ ਰਿਹਾ ਜੀ?
ਇਹਦੀ ਮਾਂ ਦਾ ਜਾਂਦੀ ਆ ਉਹ ਜੀ ਵਧੀਆ ਚੰਗੀ ਸੇਵਾ ਤੇ ਵੀਹ ਇੱਕੀ ਤੇ ਜੀ।
ਵੀਹ ਇੱਕੀ ਤੇ।
ਹਾਂ,
ਠੀਕ ਆ, ਦੋਹਾਂ ਪਾਸਿਆਂ ਤੋਂ ਬਲੱਡ ਲਾਈਨ ਪੂਰੀ ਟੌਪ ਦੀ ਹੋ ਗਈ ਜੀ। ਬਾਈ ਆਏ ਨੂੰ ਅੱਗੇ ਨੂੰ ਲੈ ਆ ਮਾੜਾ ਜਿਹਾ। ਤੇ ਬਾਈ ਇਹਨੂੰ ਫਿਰ ਕੀ ਖੁਰਾਕ ਪਾਉਣਾਗਾ? ਇਹ ਬਹੁਤ ਸੋਹਣੀ ਪਾਲੀ ਆ, ਤਿਆਰ ਕੀਤੀ ਹੈਗੀ।
ਹਾਲ ਤਾਂ ਬਾਈ ਦੁੱਧ ਤੇ ਹੀ ਆ ਇਹ।
ਠੀਕ ਆ, ਮੇਰਾ ਦੁੱਧ ਤੇ ਆ।
ਹਾਂਜੀ ਹਾਂ, ਨਰੇ ਦੁੱਧ ਤੇ ਆ, ਛੇ ਮਹੀਨੇ ਤੱਕ ਦੁੱਧ ਤੇ ਆ ਜੀ।
ਠੀਕ ਆ ਠੀਕ ਆ ਠੀਕ ਆ। ਛੇ ਮਹੀਨਿਆਂ ਤੱਕ ਦੁੱਧ ਪੂਰਾ ਪਿਆਏਗਾ ਖੁੱਲਾ, ਜਿੰਨਾ ਚੁੰਗ ਲੈਂਦੀ ਐ।
ਉਦੋਂ ਬਾਅਦ ਹਾਂ ਹਾਂਜੀ ਹਾਂਜੀ ਹਾਂ, ਚੁੰਗ ਲੈਂਦੀ ਹੈ, ਕਦੋਂ ਹਟ ਜਾਂਦੀ ਹੈ ਚੋ ਲੈਂਦੇ ਆ ਜੀ, ਨਹੀਂ ਚੁੰਗ ਗਈ ਚੁੰਗ ਗਈ।
ਠੀਕ ਆ ਠੀਕ ਆ ਠੀਕ ਆ। ਫੇਰ ਜਾ ਕੇ ਕਿਤੇ ਬਰੀਡਾਂ ਬਣਦੀਆਂ ਹਨਾ।
ਹਾਂਜੀ ਹਾਂ,
ਤੇ ਇਹਦਾ ਪਿੱਠ ਪੂੜਾ ਵੀ ਆਪਣੇ ਦੋਸਤਾਂ ਨੂੰ ਦਿਖਾ ਦਈਏ ਮਾੜਾ ਜਿਹਾ, ਘੁਮਾ ਦੇ ਬਾਈ।
ਇਹ ਬਾਈ ਯਾਰੀ ਦੋਸਤੀ ਆ ਬਾਈ ਵਰਿੰਦਰ ਨਾਲ ਜੀ, ਬਹੁਤ ਵਧੀਆ।
ਕਿਵੇਂ ਜੀ?
ਬਾਈ ਵਰਿੰਦਰ ਨਾਲ ਯਾਰੀ ਦੋਸਤੀ ਆ ਜੀ, ਉਹਦੀ ਦੇਣੀ ਆ ਬੰਦੇ ਦੀ ਸਾਰੀ ਇਹ।
ਅੱਛਾ ਅੱਛਾ, ਵਰਿੰਦਰ ਨਾਲ।
ਹਾਂ, ਤੇ ਇੱਕ ਬਾਈ ਪਿੰਦੀ ਸਿੱਧੂ ਹੋ ਗਿਆ ਢਵਾਲੀ ਵਾਲਾ, ਇਹ ਬਾਈ ਖੋਖਰ ਹੈ ਜੀ।
ਠੀਕ ਆ ਠੀਕ ਆ ਠੀਕ ਆ ਠੀਕ ਆ। ਤੇ ਆਪਣਾ ਪਿੰਡ ਕਿਹੜਾ ਜੀ? ਖੋਖਰ ਜੀ।
ਹਾਂ ਜੀ, ਸਾਡੇ ਕੋਲੇ ਹੈਗੇ ਪੱਚੀ ਤੀਹ ਪਸ਼ੂ ਜੀ।
ਹੋਰ ਕਿੰਨੇ ਕੁ ਪਸ਼ੂ ਰੱਖੇ ਆ ਜੀ? ਪੱਚੀ ਤੀਹ ਪਸ਼ੂ।
ਹੂੰ
ਤੇ ਜਾਣੀ ਕਿ ਬਰੀਡ ਤੇ ਕੰਮ ਕਰਦੇ ਆ ਵਧਗਾ।
ਹਾਂਜੀ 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 ਹਾਂ ਪੁੱਤ।
ਤੇ ਕੋਈ ਝੋਟਾ ਵੀ ਤਿਆਰ ਕੀਤਾ ਜੀ?
ਨਹੀਂ ਜੀ, ਝੋਟਾ ਕੋਈ ਨਹੀਂ ਜੀ।
ਠੀਕ ਆ ਠੀਕ ਆ ਠੀਕ ਆ ਜੀ, ਠੀਕ ਆ ਜੀ।
ਬਾਈ ਉਹ ਵਰਿੰਦਰੀ ਸੀਮਨ ਪਾ ਜਾਂਦਾ ਜੀ।
ਬਾਕੀ ਨਾ ਪੂਰਾ ਚਮਕਦਾਰ ਤੇ ਰੇਸ਼ਮ ਵਰਗਾ ਪਿੰਡਾ ਦੇਖੋ ਦੋਸਤੋ।
ਹਾਂ
ਜਿਵੇਂ ਕਹਿੰਦੇ ਆ ਨਾ ਵੀ ਮੱਖੀ ਤਿਲਕਦੀ ਆ, ਮੱਖੀ ਤਿਲਕਦੀ ਹੈਗੀ।
ਹੂੰ
ਬਾਈ ਨੇ ਮਿਹਨਤ ਬਹੁਤ ਕੀਤੀ ਆ, ਪੂਰਾ ਦੁੱਧ ਦੁੱਧ।
ਇਹ ਅਸੀਂ ਤਾਂ ਜੀ ਵਾਹਣ ਲੈਂਦੇ ਹੁੰਦੇ ਸੀ ਪੰਦਰਾਂ ਸੋਲਾਂ ਕਿੱਲੇ ਠੇਕਿਆਂ ਤੇ।
ਅੱਛਾ ਜੀ,
ਇਹ ਬਾਈ ਪਿੰਦੀ ਸਿੱਧੂ ਨੇ ਜੀ ਇਹ ਸਾਨੂੰ ਇਹ ਲਾਈਨ 'ਚ ਪਾਇਆ ਬਾਈ ਨੇ।
ਠੀਕ ਆ ਜੀ, ਠੀਕ ਆ।
ਉਹ ਸਾਡੀ ਡੇਅਰੀ ਦਾ ਥੰਮ, ਹਾਂ ਸਾਡੀ ਡੇਅਰੀ ਦਾ ਥੰਮ ਆ ਉਹ।
ਚੰਗੇ ਬੰਦਾ ਤਾਂ ਚੰਗੀ ਸਲਾਹ ਦਿੰਦਾ ਫਿਰ ਜੀ। ਠੀਕ ਆ ਜੀ, ਠੀਕ ਆ। ਤੇ
ਜੋ ਯੋਗਦਾਨ ਉਹ ਬੰਦੇ ਦਾ ਜੀ ਬਹੁਤ।
ਸਹੀ ਹੈ ਜੀ।
ਹੂੰ
ਤੇ ਅੱਜ ਆਏ ਸੀ ਬਾਈ?
ਹਾਂ, ਅੱਜ ਹੀ ਆਏ ਸੀ ਬਾਈ।
ਠੀਕ ਆ। ਮੇਲੇ 'ਚ ਵਧੀਆ ਭਰਮਾ ਹੰਗਾਰਾ ਮਿਲਦਾ ਹਨਾ, ਸਾਰਾ ਮੇਲਾ ਆ ਕੇ ਖੜਦਾਗਾ, ਕੱਟੀ ਨੂੰ ਦੇਖ ਕੇ ਜਾਂਦੇ ਆ ਸਾਰੇ ਭਰਾ ਜਿੰਨੇ ਵੀ ਮੇਲੇ 'ਚ ਪਹੁੰਚੇ ਹੈਗੇ।
ਮੇਲਾ ਬਹੁਤ ਬਹੁਤ ਪਿਆਰ, ਬਹੁਤ ਪਿਆਰ ਮਿਲਿਆ ਜੀ। ਤਿੰਨ ਦੀ ਹੋ ਗਈ ਜੀ। ਤਿੰਨ ਦੀ। ਹਾਂਜੀ,
ਤੇ ਬਾਈ ਇੱਕ ਵਾਰੀ ਆਪਣਾ ਸੰਪਰਕ ਨੰਬਰ ਬੋਲ।
ਮੇਰਾ ਪਿੰਡ ਦਾ ਖੋਖਰ ਹੈ ਬਾਈ।
ਅੱਛਾ ਜੀ,
ਮੇਰਾ ਨੰਬਰ ਹੈਗਾ ਅਠਾਨਵੇਂ ਸੱਤ ਸੌ ਇਕਾਹਠ ਜੀ ਉਨਾਹਠ ਤਿੰਨ ਸੌ ਨੌ ਜੀ।
ਠੀਕ ਹੈ। ਲਓ ਬਾਈ ਮਿੱਤਰੋ, ਭਰਾ ਨੂੰ ਹੱਲਾਸ਼ੇਰੀ ਜ਼ਰੂਰ ਦਿਓ ਤਾਂ ਜੋ ਹੌਸਲਾ ਵੱਧ ਜਾਂਦਾ ਹੋਰ ਵੀ ਚੰਗੇ ਜਾਨਵਰ ਪਾਲਣ ਦਾ।
ਆਹ ਦੂਜਾ ਨੰਬਰ ਵੀ ਨਹੀਂ ਹੈ।
ਤੇ ਬਾਈ ਨੂੰ ਸੋਹਣੇ ਸੋਹਣੇ ਕਮੈਂਟ ਕਰਿਓ, ਫੋਨ ਲਾ ਕੇ ਗੱਲਬਾਤ ਕਰ ਲਿਓ। ਜੇ ਕਿਸੇ ਨੇ ਕੋਈ ਬਰੀਡ ਬਾਰੇ ਜਾਣਕਾਰੀ ਕਰਨੀ ਹੋਵੇ, ਭਰਾ ਨਾਲ ਗੱਲਬਾਤ ਕਰਨੀ ਹੋਵੇ ਸਾਂਝੀ, ਤਾਂ ਜਰੂਰ ਫੋਨ ਲਾਇਓ।
ਇੱਕ ਆਹ ਥੱਲੇ ਦਾ ਨੰਬਰ ਦੱਸੀ ਬਾਈ ਉਹਨੂੰ ਬਾਈ ਆਹ ਥੱਲੜਾ
ਬੋਲਦੇ ਬਾਈ।
ਸਤੱਤਰ ਪੂਰਾ ਚਾਰ ਸੌ
ਅੱਛਾ ਜੀ,
ਤਿੰਨ ਮਹੀਨਿਆਂ ਦੀ।
ਤਿੰਨ ਸੌ ਸਤਾਰਾਂ।
ਠੀਕ ਆ ਜੀ, ਓਕੇ ਬਾਈ। ਲਓ ਬਾਈ ਮਿੱਤਰੋ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ।